ਧੁੰਦ ਦੇ ਕਾਰਨ ਬੱਚਿਆਂ ਦੇ ਨਾਲ ਭਰੀ ਸਕੂਲੀ ਬੱਸ ਦੇ ਨਾਲ ਵਾਪਰਿਆ ਭਿਆਨਕ ਹਾਦਸਾ। ਤਾਂ ਮਾਮਲਾ jalalabad ਤੋਂ ਦੱਸਿਆ ਜਾ ਰਿਹਾ। ਦੱਸ ਦਈਏ ਕਿ jalalabad ਦੇ ਪਿੰਡ ਕਾਠਗੜ੍ਹ ਤੇ ਵੈਰੋਕਾ ਦੇ ਵਿਚਕਾਰ ਇੱਕ ਲਿੰਕ ਰੋਡ ਪੈਂਦਾ, ਜਿੱਥੋਂ ਕਿ ਬੱਚਿਆਂ ਦੇ ਨਾਲ ਭਰੀ ਇੱਕ ਮਿੰਨੀ school bus ਜਾ ਰਹੀ ਸੀ, ਤਾਂ ਧੁੰਦ ਦੇ ਕਾਰਨ ਜਿਹੜਾ ਇਹ ਹਾਦਸਾ ਵਾਪਰਿਆ। ਦੱਸ ਦਈਏ ਕਿ ਸਕੂਲੀ ਬੱਸ ਦੇ ਸਾਹਮਣੇ ਇੱਕ ਬਲੈਰੋ ਪਿਕਅਪ ਗੱਡੀ ਆ ਜਾਂਦੀ ਹੈ, ਜਿਸ ਦੇ ਵਿੱਚ ਲੇਬਰ ਲੱਦੀ ਹੋਈ ਸੀ। ਬਲੈਰੋ ਪਿਕਅਪ ਗੱਡੀ ਦੀਆਂ ਲਾਈਟਾਂ ਨਹੀਂ ਚੱਲਦੀਆਂ ਸੀ, ਤਾਂ ਜਦੋਂ ਅਚਾਨਕ ਗੱਡੀ ਸਾਹਮਣੇ ਆ ਜਾਂਦੀ ਹੈ ਤਾਂ ਬੱਸ ਦਾ ਡਰਾਈਵਰ ਹੈ ਉਹ ਗੱਡੀ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਬੱਸ ਨੂੰ ਸੜਕ ਤੋਂ ਹੇਠਾਂ ਤਾਰ ਦਿੰਦਾ ਹੈ ਤੇ ਜਗ੍ਹਾ ਨਾ ਹੋਣ ਦੇ ਕਾਰਨ ਜਿਹੜੀ ਬੱਸ ਹੈ ਉਹ ਪਲਟ ਜਾਂਦੀ ਹੈ। ਬੱਸ ਦੇ ਵਿੱਚ ਤਕਰੀਬਨ ਤੀਹ ਤੋਂ ਪੈਂਤੀ ਬੱਚੇ ਮੌਜੂਦ ਸੀਗੇ, ਜਿਨ੍ਹਾਂ ਵਿੱਚੋਂ ਦੋ ਬੱਚਿਆਂ ਦੇ ਸੱਟਾਂ ਵੀ ਲੱਗੀਆਂ ਨੇ, ਦੋ ਬੱਚੇ ਜ਼ਖਮੀ ਵੀ ਹੋਏ ਨੇ। ਹਾਲਾਂਕਿ ਸਾਰੇ ਬੱਚੇ ਠੀਕ ਠਾਕ ਨੇ, ਪਰ ਬੜਾ ਹੀ ਭਿਆਨਕ ਜਿਹੜਾ ਇਹ ਹਾਦਸਾ ਵਾਪਰਿਆ। jalalabad ਦੀ ਇਹ ਘਟਨਾ ਹੈ ਜਿਹੜੀ ਉਹ ਦੱਸੀ ਜਾ ਰਹੀ ਹੈ। ਧੁੰਦ ਦੇ ਕਾਰਨ ਬੱਸ ਦੇ ਨਾਲ ਜਿਹੜਾ ਇਹ ਹਾਦਸਾ ਵਾਪਰਿਆ। ਧੁੰਦ ਦੇ ਕਾਰਨ ਬੱਚਿਆਂ ਦੇ ਨਾਲ ਭਰੀ ਸਕੂਲੀ ਬੱਸ ਦੇ ਨਾਲ ਵਾਪਰਿਆ ਭਿਆਨਕ ਹਾਦਸਾ। ਤਾਂ ਮਾਮਲਾ jalalabad ਤੋਂ ਦੱਸਿਆ ਜਾ ਰਿਹਾ। ਦੱਸ ਦਈਏ ਕਿ jalalabad ਦੇ ਪਿੰਡ ਕਾਠਗੜ੍ਹ ਤੇ ਵੈਰੋਕਾ ਦੇ ਵਿਚਕਾਰ ਇੱਕ ਲਿੰਕ ਰੋਡ ਪੈਂਦਾ, ਜਿੱਥੋਂ ਕਿ ਬੱਚਿਆਂ ਦੇ ਨਾਲ ਭਰੀ ਇੱਕ ਮਿੰਨੀ school bus ਜਾ ਰਹੀ ਸੀ, ਤਾਂ ਧੁੰਦ ਦੇ ਕਾਰਨ ਜਿਹੜਾ ਇਹ ਹਾਦਸਾ ਵਾਪਰਿਆ। ਦੱਸ ਦਈਏ ਕਿ ਸਕੂਲੀ ਬੱਸ ਦੇ ਸਾਹਮਣੇ ਇੱਕ ਬਲੈਰੋ ਪਿਕਅਪ ਗੱਡੀ ਆ ਜਾਂਦੀ ਹੈ, ਜਿਸ ਦੇ ਵਿੱਚ ਲੇਬਰ ਲੱਦੀ ਹੋਈ ਸੀ। ਬਲੈਰੋ ਪਿਕਅਪ ਗੱਡੀ ਦੀਆਂ ਲਾਈਟਾਂ ਨਹੀਂ ਚੱਲਦੀਆਂ ਸੀ, ਤਾਂ ਜਦੋਂ ਅਚਾਨਕ ਗੱਡੀ ਸਾਹਮਣੇ ਆ ਜਾਂਦੀ ਹੈ ਤਾਂ ਬੱਸ ਦਾ ਡਰਾਈਵਰ ਹੈ ਉਹ ਗੱਡੀ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਬੱਸ ਨੂੰ ਸੜਕ ਤੋਂ ਹੇਠਾਂ ਤਾਰ ਦਿੰਦਾ ਹੈ ਤੇ ਜਗ੍ਹਾ ਨਾ ਹੋਣ ਦੇ ਕਾਰਨ ਜਿਹੜੀ ਬੱਸ ਹੈ ਉਹ ਪਲਟ ਜਾਂਦੀ ਹੈ। ਬੱਸ ਦੇ ਵਿੱਚ ਤਕਰੀਬਨ ਤੀਹ ਤੋਂ ਪੈਂਤੀ ਬੱਚੇ ਮੌਜੂਦ ਸੀਗੇ, ਜਿਨ੍ਹਾਂ ਵਿੱਚੋਂ ਦੋ ਬੱਚਿਆਂ ਦੇ ਸੱਟਾਂ ਵੀ ਲੱਗੀਆਂ ਨੇ, ਦੋ ਬੱਚੇ ਜ਼ਖਮੀ ਵੀ ਹੋਏ ਨੇ। ਹਾਲਾਂਕਿ ਸਾਰੇ ਬੱਚੇ ਠੀਕ ਠਾਕ ਨੇ, ਪਰ ਬੜਾ ਹੀ ਭਿਆਨਕ ਜਿਹੜਾ ਇਹ ਹਾਦਸਾ ਵਾਪਰਿਆ। jalalabad ਦੀ ਇਹ ਘਟਨਾ ਹੈ ਜਿਹੜੀ ਉਹ ਦੱਸੀ ਜਾ ਰਹੀ ਹੈ। ਧੁੰਦ ਦੇ ਕਾਰਨ ਬੱਸ ਦੇ ਨਾਲ ਜਿਹੜਾ ਇਹ ਹਾਦਸਾ ਵਾਪਰਿਆ। ਧੁੰਦ ਦੇ ਕਾਰਨ ਬੱਚਿਆਂ ਦੇ ਨਾਲ ਭਰੀ ਸਕੂਲੀ ਬੱਸ ਦੇ ਨਾਲ ਵਾਪਰਿਆ ਭਿਆਨਕ ਹਾਦਸਾ। ਤਾਂ ਮਾਮਲਾ jalalabad ਤੋਂ ਦੱਸਿਆ ਜਾ ਰਿਹਾ। ਦੱਸ ਦਈਏ ਕਿ jalalabad ਦੇ ਪਿੰਡ ਕਾਠਗੜ੍ਹ ਤੇ ਵੈਰੋਕਾ ਦੇ ਵਿਚਕਾਰ ਇੱਕ ਲਿੰਕ ਰੋਡ ਪੈਂਦਾ, ਜਿੱਥੋਂ ਕਿ ਬੱਚਿਆਂ ਦੇ ਨਾਲ ਭਰੀ ਇੱਕ ਮਿੰਨੀ school bus ਜਾ ਰਹੀ ਸੀ, ਤਾਂ ਧੁੰਦ ਦੇ ਕਾਰਨ ਜਿਹੜਾ ਇਹ ਹਾਦਸਾ ਵਾਪਰਿਆ। ਦੱਸ ਦਈਏ ਕਿ ਸਕੂਲੀ ਬੱਸ ਦੇ ਸਾਹਮਣੇ ਇੱਕ ਬਲੈਰੋ ਪਿਕਅਪ ਗੱਡੀ ਆ ਜਾਂਦੀ ਹੈ, ਜਿਸ ਦੇ ਵਿੱਚ ਲੇਬਰ ਲੱਦੀ ਹੋਈ ਸੀ। ਬਲੈਰੋ ਪਿਕਅਪ ਗੱਡੀ ਦੀਆਂ ਲਾਈਟਾਂ ਨਹੀਂ ਚੱਲਦੀਆਂ ਸੀ, ਤਾਂ ਜਦੋਂ ਅਚਾਨਕ ਗੱਡੀ ਸਾਹਮਣੇ ਆ ਜਾਂਦੀ ਹੈ ਤਾਂ ਬੱਸ ਦਾ ਡਰਾਈਵਰ ਹੈ ਉਹ ਗੱਡੀ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਬੱਸ ਨੂੰ ਸੜਕ ਤੋਂ ਹੇਠਾਂ ਤਾਰ ਦਿੰਦਾ ਹੈ ਤੇ ਜਗ੍ਹਾ ਨਾ ਹੋਣ ਦੇ ਕਾਰਨ ਜਿਹੜੀ ਬੱਸ ਹੈ ਉਹ ਪਲਟ ਜਾਂਦੀ ਹੈ। ਬੱਸ ਦੇ ਵਿੱਚ ਤਕਰੀਬਨ ਤੀਹ ਤੋਂ ਪੈਂਤੀ ਬੱਚੇ ਮੌਜੂਦ ਸੀਗੇ, ਜਿਨ੍ਹਾਂ ਵਿੱਚੋਂ ਦੋ ਬੱਚਿਆਂ ਦੇ ਸੱਟਾਂ ਵੀ ਲੱਗੀਆਂ ਨੇ, ਦੋ ਬੱਚੇ ਜ਼ਖਮੀ ਵੀ ਹੋਏ ਨੇ। ਹਾਲਾਂਕਿ ਸਾਰੇ ਬੱਚੇ ਠੀਕ ਠਾਕ ਨੇ, ਪਰ ਬੜਾ ਹੀ ਭਿਆਨਕ ਜਿਹੜਾ ਇਹ ਹਾਦਸਾ ਵਾਪਰਿਆ। jalalabad ਦੀ ਇਹ ਘਟਨਾ ਹੈ ਜਿਹੜੀ ਉਹ ਦੱਸੀ ਜਾ ਰਹੀ ਹੈ। ਧੁੰਦ ਦੇ ਕਾਰਨ ਬੱਸ ਦੇ ਨਾਲ ਜਿਹੜਾ ਇਹ ਹਾਦਸਾ ਵਾਪਰਿਆ।